ਤੇ ਆਪਾਂ ਅੱਜ ਤੁਹਾਡੇ ਨਾਲ ਗੱਲ ਕਰਨ ਲੱਗੇ ਹਾਂ, ਬਹੁਤ ਹੀ ਅਹਿਮ ਆ। ਤੇ ਮੈਨੂੰ ਘੰਟਾ ਕੁ ਹੋ ਗਿਆ ਤੇ ਮੈਂ ਇੱਕ ਟੀਵੀ ਤੇ ਖਬਰ ਦੇਖੀ ਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਅਸੀਂ ਕਿੱਥੇ ਤੱਕ ਖੜੇ ਆ? ਇੱਕ ਲੜਕੀ ਮਜ਼ਦੂਰ ਜਿਹੜੇ ਆਪਣੇ ਝੋਨਾ ਲਾਉਂਦੇ ਹੁੰਦੇ ਆ ਤੇ ਝੋਨਾ ਲਾਉਣ ਗਈ ਦੇ ਨਾਲ ਬਲਾਤਕਾਰ ਹੋਇਆ। ਪੰਜਾਬ ਦਾ ਪਿੰਡ ਆ, ਅਜਨਾਲੇ ਥਾਣੇ ਦੇ ਵਿੱਚ ਉਹਦੀ ਕਾਰਵਾਈ ਚੱਲ ਰਹੀ ਆ। ਤੇ ਫੌਜੀ ਨਾਮ ਸੀ ਮੁੰਡੇ ਦਾ, ਜਿਹਨੇ ਕੁੜੀ ਦੇ ਨਾਲ ਬਲਾਤਕਾਰ, ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਆ। ਕੱਲ ਕੀ ਹੋਇਆ, ਸਵੇਰੇ ਝੋਨਾ ਲਾਉਣ ਗਏ ਆ ਕਿਸੇ ਦੇ ਤੇ ਉਹ ਖੇਤ 'ਚ ਬੈਠੇ ਰੋਟੀ ਖਾ ਰਹੇ ਆ ਤੇ ਉੱਥੇ ਇੱਕ ਗਗਨ ਨਾਮ ਦਾ ਮੁੰਡਾ ਆਉਂਦਾ ਤੇ ਇੱਕ ਹੋਰ ਹੁੰਦਾ ਮੋਟਰਸਾਈਕਲ ਤੇ ਆਉਂਦਾ, ਜੋ ਦੱਸਣ ਦੇ ਮੁਤਾਬਕ ਆ। ਤੇ ਉਹਨਾਂ ਨੇ ਰੋਟੀ ਖਾਂਦੀ ਦੇ ਨਾਲ ਕੁੜੀ ਦੇ ਨਾਲ ਜਬਰ ਜਨਾਹ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਯਾਰ ਆਪਾਂ ਕਿੱਥੇ ਖੜ ਚੁੱਕੇ ਆ ਆਣ ਕੇ? ਤੁਸੀਂ ਪਿੰਡਾਂ ਦੇ ਵਿੱਚ ਇੱਕੋ ਪਿੰਡ ਦੇ ਹੋ ਕੇ ਤੁਸੀਂ ਕਿਹੋ ਜਿਹੀਆਂ ਹਰਕਤਾਂ ਕਰਨ ਲੱਗ ਗਏ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਅਸੀਂ ਕਿੱਥੋਂ ਤੱਕ ਖੜ ਗਏ ਆ, ਕਿੱਥੋਂ ਤੱਕ ਗਿਰ ਗਏ ਆ। ਕੋਈ ਹੈ ਤੁਹਾਡੇ ਵਿੱਚ ਇਹੋ ਜਿਹੀ ਜਿਹਦੇ ਨਾਲ ਤੁਹਾਡਾ ਕੋਈ ਆਉਣ ਵਾਲੇ ਭਵਿੱਖ ਬਾਰੇ ਪੰਜਾਬ ਨੂੰ ਕੀ ਦੇਣ ਹੋਊਗੀ? ਤੁਹਾਡੇ ਕੋਈ ਖੇਤਾਂ ਦੇ ਵਿੱਚ ਕੰਮ ਕਰੂ ਆਣ ਕੇ ਮਜ਼ਦੂਰ? ਕੋਈ ਤੁਹਾਡੇ ਖੇਤਾਂ ਦੇ ਵਿੱਚ ਕੱਲੀ ਲੜਕੀ ਜਾਂ ਹੋਰ ਪੱਠੇ ਲੈਣ ਜਾਂ ਕੋਈ ਜਾਂਦਾ ਹੋਵੇ, ਉਹ ਥੋ ਆਪਣੇ ਖੇਤਾਂ ਦੇ ਵਿੱਚ ਚਲੇ ਜਾਣਗੇ? ਇਹੋ ਜਿਹੀਆਂ ਹਰਕਤਾਂ ਕਰਕੇ ਪਹਿਲਾਂ ਹੀ ਬਹੁਤ ਬਦਨਾਮ ਆ। ਇਹ ਕਿਉਂ ਕੀਤਾ? ਜਾਣ ਬੁੱਝ ਕੇ ਕੀਤਾ ਇਹ ਕੰਮ ਜਾਂ ਬਦਨਾਮ ਕੀਤਾ? ਤੇ ਉਹ ਕੁੜੀ ਨੇ ਜਦੋਂ ਚ- ਰੌਲਾ ਪਾਇਆ, ਚੀਕਾਂ ਮਾਰੀਆਂ ਤੇ ਭੱਜ ਕੇ ਉਹਨਾਂ ਦੇ ਘਰ ਦੇ ਆਏ ਤੇ ਫੇਰ ਉਹ ਕੁੜੀ ਨੂੰ ਛੁਡਾਇਆ ਗਿਆ। ਸ਼ਰਮ ਨਾਲ ਮਰ ਜਾਓ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ। ਅਸੀਂ ਕੀ ਕਿਸੇ ਨੂੰ ਕਵਾਂਗੇ? ਸਾਡੀਆਂ ਭੈਣਾਂ, ਧੀਆਂ ਜਾਂ ਹੋਰ ਕੋਈ ਵੀ ਸੇਫ ਨਹੀਂ, ਜਗ੍ਹਾ ਹੀ ਨਹੀਂ ਹੈਗੀ। ਅਸੀਂ ਕਹਿੰਦੇ ਹੁੰਦੇ ਸੀ ਕਿ ਯੂਪੀ ਬਿਹਾਰ ਤੋਂ ਬਹੁਤ ਵਧੀਆ ਸਾਡਾ ਪੰਜਾਬ ਆ, ਪਰ ਤੁਸੀਂ ਯੂਪੀ ਬਿਹਾਰ ਤੋਂ ਵੀ ਟਪਾਤਾ। ਪਰ ਹੁਣ ਤੁਸੀਂ ਦੋਸਤੋ, ਇਹੋ ਜਿਹੇ ਬੰਦਿਆਂ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਆ? ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੇ ਬੰਦਿਆਂ ਤੇ ਇਹੋ ਜਿਹਾ ਪਰਚਾ ਠੋਕ ਕੇ ਐਨਐਸਏ ਲਾ ਕੇ ਇਹਨਾਂ ਨੂੰ ਸਿੱਟਿਆ ਜਾਵੇ ਉੱਥੇ, ਜਿਹੜੀਆਂ ਇਹੋ ਜਿਹੀਆਂ ਹਰਕਤਾਂ ਕਰਦੇ ਆ। ਇੱਕ ਮਜ਼ਦੂਰ ਆਪਦੀ ਢਿੱਡ ਦੀ ਖਾਤਰ ਮਜ਼ਦੂਰੀ ਕਰਦਾ ਤੇ ਤ- ਉਹਦੇ ਨਾਲ ਇੱਕ ਲੜਕੀ ਝੋਨਾ ਲਾ ਰਹੀ ਆ ਤੇ ਤੁਸੀਂ ਉਹਦੇ ਨਾਲ ਗਲਤ ਹਰਕਤ ਕਰਦੇ ਹੋ, ਕਿੱਡੀ ਮਾੜੀ ਗੱਲ ਆ। ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੇ ਬੰਦਿਆਂ ਨੂੰ, ਇਹਨਾਂ ਦਾ ਨੱਥ ਪੈਣੀ ਚਾਹੀਦੀ ਆ ਕਿ ਅੱਗੇ ਤੋਂ ਇਹੋ ਜਿਹਾ ਕੁਛ ਨਾ ਕਰਨ, ਸਜ਼ਾ ਇਹਨਾਂ ਨੂੰ ਇਹੋ ਜਿਹੀ ਮਿਲਣੀ ਚਾਹੀਦੀ ਆ।
ਹੁਣ ਇਹ ਬੰਦਾ ਹੈ ਪਤਾ ਨਹੀਂ ਕੌਣ ਸੀ, ਕੌਣ ਨਹੀਂ ਸੀ, ਪਰ ਖਬਰ ਜਿਹੜੀ ਚੱਲਦੀ ਹੈ, ਟੀਵੀ ਤੇ ਚੱਲ ਰਹੀ ਹੈ, ਫੇਸਬੁੱਕ ਤੇ, ਉਹਦੇ ਆਧਾਰ ਤੇ ਮੈਂ ਤੁਹਾਡੇ ਨਾਲ ਗੱਲ ਕਰਦਾ ਕਿ ਸਾਡੀਆਂ ਅੱਗੇ ਜਦੋਂ ਪੁਰਾਣਿਆਂ ਟਾਈਮਾਂ 'ਚ ਤੇ ਜਨਾਨੀਆਂ ਤੇ ਲੜਕੀਆਂ ਦੂਰ ਦੂਰ ਤੱਕ ਪਾਣੀ ਲੈਣ ਜਾਂਦੀਆਂ ਹੁੰਦੀਆਂ ਸੀ, ਪਰ ਕੋਈ ਹੱਥ ਪਾਉਣ ਦੀ ਹਿੰਮਤ ਨਹੀਂ ਕਰਦਾ ਸੀ, ਕਿਉਂਕਿ ਪਤਾ ਹੁੰਦਾ ਸੀ। ਹੁਣ ਇਹੋ ਜਿਹੇ ਭੇੜੀਏ ਕਿੰਨੇ ਉੱਠ ਖੜੇ ਆ, ਕਿ ਇਹੋ ਜਿਹੇ ਲੋਕ ਉੱਠ ਖੜੇ ਤੇ ਉਹਨਾਂ ਦੀ ਇੰਨੀ ਉਹ ਵੱਧ ਚੁੱਕੀ ਆ ਗਿਣਤੀ ਕਿ ਇਹਨਾਂ ਤੇ ਕੋਈ ਹੱਲ ਹੀ ਨਹੀਂ ਹੋ ਸਕਦਾ। ਕੌਣ ਜਾਊਗਾ ਕਿਸੇ ਦੇ ਖੇਤਾਂ ਦੇ ਵਿੱਚ? ਕੌਣ ਕੰਮ ਕਰੂਗਾ? ਕੋਈ ਵੜਜੂ ਆਣ ਕੇ ਕੋਈ ਤੁਹਾਡੇ ਖੇਤਾਂ ਦੇ ਵਿੱਚ? ਜ਼ਿਮੀਂਦਾਰਾਂ, ਜਿੰਨੇ ਜ਼ਿਮੀਂਦਾਰ ਭਰਾ ਏ, ਉਹਨਾਂ ਨੂੰ ਬੇਨਤੀ ਹੈ, ਜਿਹੜੇ ਬੰਦੇ ਨੇ ਵੀ ਇਹ ਕੰਮ ਕੀਤਾ ਤੇ ਤੁਸੀਂ ਉਸ ਲੜਕੀ ਦਾ ਸਾਥ ਜ਼ਰੂਰ ਦਿਓ, ਨਹੀਂ ਤਾਂ ਤੁਹਾਡੇ ਗਾਂਹ ਨੂੰ ਤੁਹਾਡੇ ਵੀ ਤੁਹਾਡੀ ਪਿੰਡ ਦੀ ਕਿੰਨੀ ਬੇਇੱਜ਼ਤੀ ਆ, ਤੁਹਾਡੇ ਸਾਰੇ ਪਿੰਡ ਦੀ ਬੇਇੱਜ਼ਤੀ ਆ ਇਹ ਇੱਕ ਬੰਦੇ ਦੇ ਕਰਕੇ, ਤੇ ਤੁਹਾਡੇ ਮੁੜ ਕੇ ਸਾਰੇ ਪਿੰਡ ਦਾ ਨਾਮ ਜਿਹੜਾ ਬਦਨਾਮ ਆ, ਤੇ ਉਹ ਤੁਹਾਡੇ ਕੋਈ ਦਿਹਾੜੀ ਆ ਕੇ ਖੜ ਜੂ, ਕੋਈ ਮਜ਼ਦੂਰ ਆਊਗਾ, ਕੋਈ ਲੜਕੀ ਨੂੰ ਜਾਂ ਕਿਸੇ ਮੁਟਿਆਰ ਧੀ ਨੂੰ ਜਾਂ ਕੋਈ ਆਪਦੇ ਜਨਾਨੀ ਨੂੰ ਜਾਂ ਕਿਸੇ ਦੇ ਕੋਈ ਕੰਮ ਕਰਨ ਭੇਜੂਗਾ? ਅੱਗੇ ਨੌ ਮਾਹ ਦਾ ਰਿਸ਼ਤਾ ਹੁੰਦਾ ਸੀ ਜ਼ਿਮੀਂਦਾਰ ਤੇ ਮਜ਼੍ਹਬੀ ਸਿੱਖਾਂ ਦਾ, ਪਰ ਹੁਣ ਲੱਗਦਾ ਨਹੀਂ ਹੈਗਾ ਜੇ ਇਹੋ ਜਿਹੇ ਲੱਛਣ ਕਰਨ ਲੱਗ ਗਏ ਆ। ਤੇ ਇਹਦਾ ਇਹਦੀ ਕਾਰਵਾਈ ਕਹਿੰਦੇ ਚੱਲ ਰਹੀ ਆ ਅਜਨਾਲੇ ਥਾਣੇ ਦੇ ਵਿੱਚ, ਤੇ ਕਹਿੰਦੇ ਵੀ ਉਹਨਾਂ ਨੂੰ ਉਹ ਪਰਚਾ ਕਹਿੰਦੇ ਕਰਾਉਣਾ ਤੇ ਅਸੀਂ ਕੇਸ ਲੜਾਂਗੇ। ਤੇ ਤੁਸੀਂ ਆਪਦੀ ਰਾਏ ਜ਼ਰੂਰ ਦੇਣੀ ਆ ਵੀ ਇਹ ਜਿਹੜਾ ਕੰਮ ਹੋਇਆ, ਇਹਨੂੰ ਸਜ਼ਾ ਕੀ ਮਿਲਣੀ ਚਾਹੀਦੀ ਆ। ਇਹੋ ਜਿਹੇ ਲੋਕ ਆਪਣੇ ਪੰਜਾਬ ਵਾਸਤੇ ਮਾੜੇ ਆ, ਪਿੰਡਾਂ ਵਾਸਤੇ ਮਾੜੇ ਆ। ਬੰਦਾ ਰੋਜੀ ਰੋਟੀ ਕਮਾਉਣ ਵਾਸਤੇ ਕਿੱਥੋਂ ਤੱਕ ਜਾਂਦਾ, ਪਰ ਇਹੋ ਜਿਹਾ ਸਾਹਮਣਾ ਕਰਨਾ ਪੈਂਦਾ, ਫਿਰ ਤਾਂ ਬਹੁਤ ਗਲਤ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਦੀ ਰਾਏ ਜ਼ਰੂਰ ਦਿਆ ਜੋ ਤੇ ਵੀਡੀਓ ਨੂੰ ਅੱਗੇ ਵੀ ਭੇਜਿਆ ਜੋ। ਪਰ ਮੇਰੀ ਨਿਗਾਹ ਦੇ ਵਿੱਚ ਬਹੁਤ ਗਲਤ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਧੰਨਵਾਦ।